ਵੱਡੀ ਅੱਜ ਇਹ ਖੁਸ਼ੀ ਹੋਈ ਕਿ ਦਿੱਲੀ ਦੇ ਜਿਹੜੇ ਸੂਝਵਾਨ ਵੋਟਰ ਹੈ, ਉਹਨਾਂ ਨੇ ਇਹਨਾਂ ਬਹਿਰੂਪੀਆਂ ਨੂੰ ਪਛਾਣਿਆ। ਉੱਥੇ ਵੀ ਇਹਨਾਂ ਨੇ ਐਤਕੀ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਨੇ ਗਰੰਟੀਆਂ ਦੀ ਝੜੀ ਲਾ ਦਿੱਤੀ ਸੀ ਦਿੱਲੀ 'ਚ। ਮਾਵਾਂ ਭੈਣਾਂ ਨੂੰ ਕਿਹਾ ਕਿ ਤੁਹਾਨੂੰ 2100 ਰੁਪਈਆ ਪਰ ਮਹੀਨਾ ਦਿਆ ਕਰਾਂਗੇ। ਪੁਜਾਰੀਆਂ ਨੂੰ, ਮੰਦਰ ਦਿਆਂ ਨੂੰ, ਗੁਰਦੁਆਰੇ ਦੇ ਗ੍ਰੰਥੀਆਂ ਨੂੰ, ਮੌਲਵੀਆਂ ਨੂੰ, ਉਹਨਾਂ ਨੂੰ ਕਿਹਾ 18,000 ਰੁਪਈਆ ਤੁਹਾਨੂੰ ਮਹੀਨੇ ਦੀ ਤਨਖਾਹ ਦਿਆ ਕਰਾਂਗੇ। ਉਸ ਤੋਂ ਅੱਗੇ ਜਿੰਨੇ ਆਟੋ ਡਰਾਈਵਰ ਹੈ, ਟੈਕਸੀ ਵਾਲੇ ਡਰਾਈਵਰ ਹੈ, ਉਹਨਾਂ ਨੂੰ ਕਿਹਾ ਕਿ ਤੁਹਾਡੀ ਬੇਟੀਆਂ ਦੇ ਵਿਆਹਾਂ 'ਚ ਤੁਹਾਨੂੰ ਸਹਾਇਤਾ ਦਿਆ ਕਰਾਂਗੇ। ਇਹਨਾਂ ਨੇ ਇੰਨੀਆਂ ਇਹੋ ਜਿਹੀਆਂ ਗਰੰਟੀਆਂ ਦਿੱਤੀਆਂ, ਪਰ ਦਿੱਲੀ ਦੀ ਸੰਗਤ ਨੇ ਇਹਨਾਂ ਨੂੰ ਪਛਾਣ ਲਿਆ ਸੀ, ਇਹਨਾਂ ਨੂੰ ਜਾਣ ਲਿਆ ਸੀ ਤੇ ਇਹਨਾਂ ਦਾ ਅਸਲੀ ਚਿਹਰਾ ਉਹ ਸਮਝਦੇ ਸੀ ਤੇ ਉਹਨਾਂ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਨਕਾਰ ਦਿੱਤਾ। ਮੈਂ ਅੱਜ ਤੁਹਾਡੇ ਸਾਰਿਆਂ ਦੇ ਰਾਹੀਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ ਪੰਜਾਬੀਓ, ਇਹਨਾਂ ਨੇ ਆਪਾਂ ਨੂੰ ਅੱਜ ਤੋਂ 3 ਸਾਲ ਪਹਿਲਾਂ ਐਂ ਠੱਗਿਆ ਸੀ। ਮਾਵਾਂ ਭੈਣਾਂ ਨੂੰ ਕਿਹਾ 1100 ਦੇਵਾਂਗੇ, ਜ਼ਿਮੀਂਦਾਰਾਂ ਨੂੰ ਕਿਹਾ ਐਮਐਸਪੀ ਦੇਵਾਂਗੇ, ਮੁਲਾਜ਼ਮਾਂ ਨੂੰ ਕਿਹਾ ਓਲਡ ਏਜ ਪੈਨਸ਼ਨ, ਤੁਹਾਡੀ ਸੱਚ ਪੈਨਸ਼ਨ ਦੇਵਾਂਗੇ, ਜਿਹੜੀ ਪੁਰਾਣੀ ਸਕੀਮ ਹੈ ਪੈਨਸ਼ਨ ਦੀ। ਸੋ ਇਹਨਾਂ ਨੇ ਹਰੇਕ ਵਰਗ ਨੂੰ ਗੱਲਾਂ ਸੁਣਾ ਸੁਣਾ ਕੇ ਐਂ ਠੱਗਿਆ ਤੇ ਅੱਜ ਦੇਖ ਲਓ ਪੰਜਾਬ ਦਾ ਕੀ ਹਾਲ ਹੈ, ਅੱਜ ਹਰੇਕ ਵਰਗ ਦਾ ਕੀ ਹਾਲ ਹੈ। ਹੋ ਸਕਦਾ ਹੈ ਪੰਜਾਬ ਦੀ ਇਲੈਕਸ਼ਨ ਤੋਂ ਪਹਿਲਾਂ 6 ਮਹੀਨੇ, ਸਾਲ ਮਾਵਾਂ ਭੈਣਾਂ ਨੂੰ ਕੁਛ ਨਾ ਕੁਛ ਦੇਣ ਦੀ ਕੋਸ਼ਿਸ਼ ਕਰਨ, ਕਿਉਂਕਿ ਇਹਨਾਂ ਨੂੰ ਪਤਾ, ਇਹਨਾਂ ਨੇ ਦੇਖ ਲਿਆ ਕਿ ਦਿੱਲੀ 'ਚ ਲੋਕਾਂ ਨੇ ਇਹਨਾਂ ਦਾ ਕੀ ਹਾਲ ਕੀਤਾ। ਪਰ ਇਹੋ ਜਿਹੇ ਜਿਹੜੇ ਧੋਖੇਬਾਜ਼ ਸੱਜਣ ਹੈ, ਜਿਹੜੇ ਗਰੰਟੀ ਤਾਂ 5 ਸਾਲ ਦੀ ਦਿੰਦੇ ਆ ਤੇ ਫਿਰ ਵੋਟਾਂ ਦੇਖ ਕੇ ਅਖੀਰਲੇ 6 ਮਹੀਨੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਨੂੰ ਪੰਜਾਬੀਓ ਪਛਾਣੋ, ਇਹਨਾਂ ਦੀਆਂ ਗੱਲਾਂ ਨੂੰ ਹੁਣ ਛੱਡ ਦਿਓ। ਇਹ ਗੱਲਾਂ ਕਰਦੇ ਸੀ ਸਰਦਾਰ ਭਗਤ ਸਿੰਘ ਦੀਆਂ ਤੇ ਇਹਨਾਂ ਦੇ ਕੰਮ ਨਿਕਲੇ, ਤੁਸੀਂ ਦੇਖ ਹੀ ਲਿਆ ਕਿਹੋ ਜਿਹੇ। ਇਹ ਤਾਂ ਚਾਹੁੰਦੇ ਆ ਕਿ ਅਸੀਂ ਹਰੇਕ ਬੰਦੇ ਨੂੰ ਗੱਪਸ਼ਪ ਮਾਰ ਕੇ, ਹਰੇਕ ਬੰਦੇ ਨਾਲ ਵੱਡੇ ਤੋਂ ਵੱਡੇ ਵਾਅਦੇ ਕਰਕੇ ਤੇ ਠੱਗੀਏ ਤੇ ਕਿਵੇਂ ਨਾ ਕਿਵੇਂ ਅਸੀਂ ਆਪਦੀ ਸਰਕਾਰ ਬਣਾਈਏ। ਸੋ ਮੇਰਾ ਤਾਂ ਪੰਜਾਬੀਆਂ ਨੂੰ ਬੇਨਤੀ ਹੈ ਕਿ ਜਿਵੇਂ ਦਿੱਲੀ ਵਾਲਿਆਂ ਨੇ ਇਹਨਾਂ ਨੂੰ ਪਛਾਣ ਕੇ ਨਕਾਰਿਆ ਤੇ ਤੁਸੀਂ ਇਹਨਾਂ ਨੂੰ ਇਹਨਾਂ ਦੀਆਂ ਗੱਲਾਂ 'ਚ ਆ ਕੇ ਹੁਣ 3 ਸਾਲਾਂ ਤੋਂ ਇਹਨਾਂ ਦਾ ਸੰਤਾਪ ਭੋਗ ਰਹੇ ਹੋ। ਆਉਣ ਵਾਲੇ ਸਮੇਂ 'ਚ ਉਵੇਂ ਹੀ ਤਗੜੇ ਹੋ ਕੇ ਇਹਨਾਂ ਨੂੰ ਨਕਾਰੀਏ ਤਾਂ ਕਿ ਪੰਜਾਬ ਨੂੰ ਮੁੜ ਤੋਂ ਵਿਕਾਸ ਦੀਆਂ ਲੀਹਾਂ ਤੇ ਹਰੇਕ ਵਰਗ ਦੇ ਫਾਇਦੇ ਵਾਲੇ ਪਾਸੇ ਲੈ ਕੇ ਜਾਈਏ, ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਈਏ। ਇਹੀ ਮੇਰੀ ਅੱਜ ਦੇ ਦਿਨ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ।
ਪੰਜਾਬ ਤੇ ਅਸਰ ਕੀ ਪੈਣ ਵਾਲਾ ਦਿੱਲੀ ਦੇ ਨਤੀਜਿਆਂ ਨੂੰ ਲੈ ਕੇ ਪੰਜਾਬ ਦੀ ਸਿਆਸਤ ਤੇ?
ਮੈਂ ਸਮਝਦਾ ਕਿ ਅੱਜ ਤੋਂ ਕੁਝ ਮਹੀਨੇ ਪਹਿਲਾਂ ਤਾਂ ਇਹਨਾਂ ਨੇ ਡਰਾਮਾ ਕੀਤਾ ਸੀ, ਮਹੀਨਾ ਨਹੀਂ, ਕਈ ਸਾਲ ਤੋਂ ਸਾਲ ਡੇਢ ਸਾਲ ਹੋ ਗਿਆ ਕਿ ਆਪਰੇਸ਼ਨ ਲੋਟਸ ਹੋ ਰਿਹਾ ਜੀ, ਸਾਡੇ ਐਮਐਲਏ ਮਗਰ ਬੀਜੇਪੀ ਵਾਲੇ ਫਿਰਦੇ ਆ। ਉਦੋਂ ਗੱਲ ਕੋਈ ਨਹੀਂ ਸੀ, ਇਹਨਾਂ ਨੇ ਸਿਰਫ ਡਰਾਮਾ ਕੀਤਾ ਸੀ। ਜਿਵੇਂ ਕੱਲ ਕੇਜਰੀਵਾਲ ਸਾਹਿਬ ਨੇ ਪਰਸੋਂ ਦਿੱਲੀ 'ਚ ਰੌਲਾ ਪਾਇਆ ਸੀ ਕਿ ਇੱਥੇ ਵੀ ਜੀ ਆਪਰੇਸ਼ਨ ਲੋਟਸ ਹੋ ਰਿਹਾ, ਕੋਈ ਗੱਲ ਨਹੀਂ ਬਾਤ ਨਹੀਂ, ਉਹ ਲੋਕਾਂ ਨੇ ਸਭ ਲੋਟਸ ਕਰਤਾ। ਸੋ ਇਸ ਕਰਕੇ ਹੋ ਸਕਦਾ ਹੁਣ, ਕਿਉਂਕਿ ਭਾਜਪਾ ਵਾਲੇ ਇਹਨਾਂ ਨੂੰ ਸਮਝਦੇ ਆ, ਹੋ ਸਕਦਾ ਉਹ ਹੁਣ ਇੱਥੇ ਇਹਨਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਨ ਪੰਜਾਬ ਵਿੱਚ, ਕਿਉਂਕਿ ਪੰਜਾਬ ਹਰੇਕ ਪਾਸਿਓਂ ਸਭ ਤੋਂ ਵੱਡੀ ਫਿਕਰ ਵਾਲੀ ਗੱਲ ਇਹ ਹੈ ਕਿ ਲਾਅ ਐਂਡ ਆਰਡਰ ਪੰਜਾਬ ਦਾ ਬਹੁਤ ਮਾੜਾ ਹਾਲ ਹੈ, ਬਹੁਤ ਮਾੜਾ ਹਾਲ ਹੈ ਤੇ ਡਰੱਗਸ ਦਾ ਬਹੁਤ ਮਾੜਾ ਹਾਲ ਹੈ ਪੰਜਾਬ ਵਿੱਚ। ਇੱਥੇ ਸੀਐਮ ਸਾਹਿਬ ਕਹਿੰਦੇ ਸੀ ਕਿ ਗੋਰੇ ਆ ਕੇ ਬਾਹਰੋਂ ਨੌਕਰੀਆਂ ਕਰਿਆ ਕਰਨ, ਤੇ ਹੁਣ ਤੁਸੀਂ ਦੇਖ ਲਓ ਬਾਹਰੋਂ ਕਿਵੇਂ ਜਹਾਜ਼ ਭਰ ਭਰ ਕੇ ਪੰਜਾਬੀਆਂ ਦੇ ਵਾਪਸ ਆ ਰਹੇ ਆ। ਸੋ ਇਸ ਕਰਕੇ ਮੈਨੂੰ ਜੋ ਲੱਗਦਾ, ਜਿਹੜੀ ਤੁਸੀਂ ਸਵਾਲ ਕੀਤਾ ਕਿ ਜਲਦ ਹੋ ਸਕਦਾ ਪੰਜਾਬ ਵਿੱਚ ਵੀ ਕੋਈ ਸਿਆਸੀ ਵੱਡਾ ਧਮਾਕਾ ਹੋਵੇ।
ਚਲੋ ਸਰ, ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਸਾਹਮਣੇ ਆ ਰਹੀ ਹੈ ਵੀ
ਕਾਂਗਰਸ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਕਾਂਗਰਸ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਦਿੱਲੀ ਵਾਲੀ?
ਦੇਖੋ, ਕਾਂਗਰਸ ਦੀ ਥਾਂ ਉੱਥੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਨੇ ਲੈ ਲਈ ਸੀ। ਅਸਲ ਜਿਹੜੀ ਸਹੀ ਡਿਵੈਲਪਮੈਂਟ ਦਿੱਲੀ ਦੀ ਕੀਤੀ ਸੀ, ਉਹ ਸ਼ੀਲਾ ਦੀਕਸ਼ਿਤ ਜੀ ਵੇਲੇ 15 ਸਾਲ ਹੋਈ ਸੀ। ਜੋ ਦਿੱਲੀ ਦੀ ਦਿੱਖ ਬਣੀ ਸੀ, ਦਿੱਲੀ ਨੂੰ ਸਹੂਲਤਾਂ ਮਿਲੀਆਂ ਸੀ, ਉਹਨਾਂ ਨੇ ਕੀਤਾ ਸੀ। ਉਦੋਂ ਐਂ ਹੀ ਇਹਨਾਂ ਨੇ ਬਦਲਾਵ ਦਾ ਨਾਅਰਾ ਦੇ ਕੇ, ਵੱਡੀਆਂ ਵੱਡੀਆਂ ਗੱਲਾਂ ਕਰਕੇ, ਵੱਡੇ ਵੱਡੇ ਵਾਅਦੇ ਦਿਖਾ ਕੇ, ਲੋਕਾਂ ਨੂੰ ਮਗਰ ਲਾ ਕੇ ਤੇ ਆ ਪਿਛਲੇ 10 ਸਾਲ ਗੁੰਮਰਾਹ ਕਰਕੇ ਰੱਖੇ। ਹੁਣ ਲੋਕਾਂ ਨੇ ਪਛਾਣਿਆ। ਮੈਂ ਸਮਝਦਾ ਕਿ ਹੁਣ ਆਉਣ ਵਾਲੇ ਸਮੇਂ 'ਚ ਕਾਂਗਰਸ ਦਿੱਲੀ ਵਿੱਚ ਤਕੜੀ ਹੋਏਗੀ ਤੇ ਆਮ ਆਦਮੀ ਪਾਰਟੀ ਹੋਰ ਥੱਲੇ ਜਾਏਗੀ, ਕਿਉਂਕਿ ਸਾਡਾ ਆਲਮੋਸਟ ਜਿਹੜਾ ਸੈਕੂਲਰ ਵੋਟ ਬੈਂਕ ਆ, ਉਹ ਅਸੀਂ ਇਹਨਾਂ ਨਾਲ ਸ਼ੇਅਰ ਕਰਦੇ ਹਾਂ ਤੇ ਲੋਕਾਂ ਨੇ ਇਹਨਾਂ ਨੂੰ ਦੇਖ ਲਿਆ ਤੇ ਉਹ ਜ਼ਰੂਰ ਆਉਣ ਵਾਲੇ ਸਮੇਂ 'ਚ ਦਿੱਲੀ ਵਿੱਚ ਕਾਂਗਰਸ ਅੱਗੇ ਨਾਲੋਂ ਤਕੜੀ ਹੋਏਗੀ।
ਢਿੱਲੋਂ ਸਾਹਿਬ, ਜਿਵੇਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਲੱਗਿਆ ਹੈ ਵੀ ਜਿਹੜੀ ਹਜ਼ਾਰ ਹਜ਼ਾਰ ਇਹਨਾਂ ਨੇ ਪੈਨਸ਼ਨ ਦੇਣੀ ਸੀ ਬੀਬੀਆਂ ਨੂੰ, ਉਹ ਵੀ ਲਾਗੂ ਕਰਨੀ ਹੈ ਔਰ ਜਿੰਨੇ ਕੱਚੇ ਕੰਮ ਆ ਉਹਨਾਂ ਨੂੰ ਪਰਮਾਨੈਂਟ ਕੀਤਾ ਜਾ ਰਿਹਾ, ਪੱਕੇ ਕਰਨਗੇ। ਉਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਹੋ ਸਕਦਾ ਪੰਜਾਬੀ ਇਹਨਾਂ ਦੇ ਨਾਲ ਤੁਰ ਜਾਣ ਫਿਰ ਆਉਣ ਵਾਲੇ ਸਮੇਂ?
ਦੇਖੋ, ਮੇਰੀ ਗੱਲ ਸਮਝੋ, ਇਹ ਫਸੇ ਵੇ ਹੋ ਸਕਦਾ ਕਰਜ਼ਾ ਲੈ ਕੇ ਇਹੋ ਜਿਹੇ ਕੰਮ ਕਰਨ ਦੀ ਕੋਸ਼ਿਸ਼ ਕਰਨ ਜਿਹੜਾ ਤੁਸੀਂ ਕਹਿ ਰਹੇ ਹੋ। ਪਰ ਪਹਿਲੀ ਗੱਲ ਤਾਂ ਮੈਨੂੰ ਇਹ ਸਮਝਾਓ ਕਿ 4 ਸਾਲ, 3.5 ਸਾਲ ਦਿੱਤਾ ਕੁਝ ਨਹੀਂ, ਅਖੀਰ ਸਿਰਫ ਆਪਦੀ ਇਲੈਕਸ਼ਨ ਦੇਖ ਕੇ, ਉਹ ਵੀ ਕਰਜ਼ਾ ਲੈ ਕੇ ਪੰਜਾਬ ਦੇ ਸਿਰ ਤੇ, ਪੰਜਾਬੀਆਂ ਦੇ ਸਿਰ ਤੇ, ਤੇ ਤੁਹਾਨੂੰ ਦੇਣਗੇ। ਇਹਦਾ ਮਤਲਬ ਪੰਜਾਬੀਆਂ ਨੂੰ ਸਮਝਣ ਦੀ ਲੋੜ ਹੈ, ਇੱਧਰਲੇ ਹੱਥ ਦੇਣਾ ਤੇ ਉੱਧਰਲੇ ਹੱਥ ਲੈਣਾ। ਕਰਜ਼ਾ ਕਿਤੇ ਚੜ੍ਹਨਾ? ਪੰਜਾਬ ਤੇ, ਪੰਜਾਬੀਆਂ ਤੇ। ਆਪਦੀ ਜੁੱਤੀ ਆਪਦਾ ਸਿਰ। ਸੋ ਇਸ ਕਰਕੇ ਪਛਾਣਨ ਦੀ ਲੋੜ ਹੈ ਇਹਨਾਂ ਦੀਆਂ ਝੂਠੀਆਂ ਗੱਲਾਂ। ਇਹ ਜਿਵੇਂ ਪੰਜਾਬ ਨੂੰ ਉਜਾੜਨ ਲੱਗੇ, ਅੱਜ ਦੇਖ ਲਓ ਇਹਨਾਂ ਨੇ 3, 3.25 ਸਾਲਾਂ 'ਚ ਕਰਜ਼ਾ ਕਿੱਥੋਂ ਕਿੱਥੇ ਲੈ ਗਏ। ਜਿਵੇਂ ਪੰਜਾਬ ਨੂੰ ਉਜਾੜਨ ਲੱਗੇ ਆ, ਪਿਛਲੇ 3, 3.5 ਸਾਲ ਤਾਂ ਕੇਜਰੀਵਾਲ ਨੇ ਪੰਜਾਬ ਦੇ ਜਹਾਜ਼ ਨਹੀਂ ਟਿਕਣ ਦਿੱਤੇ। ਪੈਸਾ ਪੰਜਾਬ ਦਾ ਤੇ ਜਹਾਜ਼ ਕੇਜਰੀਵਾਲ ਹੋਰੀਂ ਵਰਤੀ ਗਏ। ਸੋ ਇਸ ਕਰਕੇ ਪੰਜਾਬੀਆਂ ਨੂੰ ਸਮਝਣ ਦੀ ਲੋੜ ਹੈ। ਮੈਂ ਤਾਂ ਹੀ ਬੇਨਤੀ ਕਰ ਰਿਹਾ ਕਿ ਇਹ ਆਪਦੀ ਜੁੱਤੀ ਆਪਦਾ ਸਿਰ ਬਚਾ ਰੱਖੋ।
ਢਿੱਲੋਂ ਸਾਹਿਬ, ਇਹਦੇ ਢਿੱਲੋਂ ਸਾਹਿਬ, ਵੇਖਿਆ ਕਿ ਕੇਜਰੀਵਾਲ ਖੁਦ ਜਿਹੜੇ ਇਹਦੇ ਪਾਰਟੀ ਸੁਪਰੀਮੋ ਨੇ, ਖੁਦ ਆਪਦੀ ਜਿਹੜੀ ਚੋਣ ਉੱਥੋਂ ਹਾਰ ਚੁੱਕੇ ਨੇ ਇਸ ਵਾਰ।
ਮੈਂ ਇੱਕ ਬੇਨਤੀ ਕਰਾਂ, ਇਹ ਹੋਰ ਸਾਲ ਤਾਈਂ ਦੇਖ ਲਓ, ਜਿੰਨੇ ਪੰਜਾਬ 'ਚ ਤੁਹਾਨੂੰ ਵੱਡੇ ਤੋਂ ਵੱਡੇ ਲੱਗਦੇ ਆ ਨਾ, ਇਹ ਕੋਈ ਲੱਭਿਆ ਨਹੀਂ ਇੱਥੇ ਹੁਣ। ਅੱਜ ਗੱਲ ਮੇਰੀ ਯਾਦ ਰੱਖਿਓ, ਇਹਨਾਂ 'ਚੋਂ ਇੱਕ ਨਹੀਂ ਜਿੱਤਦਾ, ਅੱਜ ਮੇਰੇ ਤੋਂ ਲਿਖ ਕੇ ਲੈ ਜਾਓ, ਕਿਉਂਕਿ ਇਹਨਾਂ ਨੇ ਲੋਕਾਂ ਦਾ ਤਾਂ ਕੰਮ ਕੀਤਾ ਨਹੀਂ ਕੋਈ ਵੀ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ, ਤੇ ਸਭ ਤੋਂ ਮਾੜੀ ਇਹਨਾਂ ਨੇ ਆਪਦੇ ਵਰਕਰਾਂ ਦੀ ਦੁਰਦਸ਼ਾ ਕੀਤੀ ਹੈ। ਵਰਕਰ ਵਿਚਾਰੇ ਇਹਨਾਂ ਦੇ ਦਰ ਦਰ ਧੱਕੇ ਖਾ ਕੇ ਉਹਨਾਂ ਨੇ ਇਹਨਾਂ ਨੂੰ ਬਣਾਇਆ, ਤੇ ਸਭ ਤੋਂ ਵੱਧ ਇਹਨਾਂ ਨੇ ਆਪਦੇ ਵਰਕਰਾਂ ਦੀ ਬੇਕਦਰੀ ਕੀਤੀ ਹੈ। ਤੇ ਇਸ ਕਰਕੇ ਕੇਜਰੀਵਾਲ ਦਾ ਪਤਾ ਨਹੀਂ ਕਿੰਨੇ ਵੋਟਾਂ ਤੇ ਆ ਰਿਹਾ, ਇਹਨਾਂ ਦਾ ਹਾਲ ਦੇਖਿਓ ਕੀ ਹੁੰਦਾ, ਯਾਦ ਰੱਖਿਓ ਮੇਰੀ ਗੱਲ।
ਢਿੱਲੋਂ ਸਾਹਿਬ, ਇੱਕ ਨਿੱਜੀ ਚੈਨਲ ਤੇ ਰਵਨੀਤ ਬਿੱਟੂ ਦਾ ਇੱਕ ਬਿਆਨ ਆਇਆ ਹੈ। ਉਹਨਾਂ ਨੇ ਇਹ ਕਿਹਾ ਹੈ ਕਿ ਪੰਜਾਬ, ਭਾਰਤ ਦੀਆਂ ਜਿੰਨੀਆਂ ਸਟੇਟਾਂ ਹੈ, ਜ਼ਿਆਦਾਤਰ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਹੁਣ ਸਾਡਾ ਜਿਹੜਾ ਫੋਕਸ ਹੈ ਪੰਜਾਬ ਤੇ ਹੈ। 2027 ਦੇ ਵਿੱਚ ਹੁਣ ਪੰਜਾਬ ਦੇ ਵਿੱਚ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ।
ਦੇਖੋ, ਹਰੇਕ ਨੂੰ ਕਹਿਣ ਦਾ ਹੱਕ ਹੈ, ਹਰੇਕ ਨੂੰ ਆਪਦੀ ਗੱਲ ਮੂਹਰੇ ਰੱਖਣ ਦਾ ਹੱਕ ਹੈ। ਇਹ ਤਾਂ ਪੰਜਾਬੀਆਂ ਨੇ ਦੇਖਣਾ ਨਾ, ਫੈਸਲਾ ਪੰਜਾਬੀਆਂ ਨੇ ਕਰਨਾ।
ਕਿ ਕੀ ਉਹਨਾਂ ਨੂੰ ਇਹ ਗੱਲ ਸੂਟ ਕਰਦੀ ਹੈ? ਕੀ ਜੋ ਉਹਨਾਂ ਦਾ ਏਜੰਡਾ ਹੈ, ਕੀ ਪੰਜਾਬੀਆਂ ਨੂੰ ਉਹ ਏਜੰਡਾ ਸੂਟ ਕਰਦਾ, ਪੰਜਾਬ ਨੂੰ ਉਹ ਏਜੰਡਾ ਸੂਟ ਕਰਦਾ? ਇਹ ਤਾਂ ਪੰਜਾਬੀਆਂ ਨੇ ਫੈਸਲਾ ਕਰਨਾ, ਮੈਂ ਤਾਂ ਕੀ ਕਹਿ ਸਕਦਾ, ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਹੈ।
ਤੇ ਸਰ, ਇੱਕ ਟਰੰਪ ਸਰਕਾਰ ਦਾ ਹੁਣੇ ਹੁਣੇ ਬਿਆਨ ਆਇਆ ਵੀ 18,000 ਹੋਰ ਨੌਜਵਾਨ ਹੈ ਜੋ ਅਸੀਂ ਜਲਦੀ ਵਿਦੇਸ਼ ਤੋਂ ਭੇਜਣ ਲੱਗੇ ਹਾਂ ਪੰਜਾਬ ਫੇਰ। ਕਿਵੇਂ ਦੇਖਦੇ ਹੋ, 18,000 ਦੇ ਕਰੀਬ ਨੌਜਵਾਨ ਹੋਰ ਆ ਰਹੇ ਤੇ ਪੰਜਾਬ ਦੀ ਧਰਤੀ ਤੇ ਹੀ ਜਹਾਜ਼ ਕਿਉਂ ਉਤਾਰਿਆ ਗਿਆ? ਉਹ ਹੋਰ ਵੀ ਕਿਤੇ ਲਾਹਿਆ ਜਾ ਸਕਦਾ ਸੀਗਾ, ਜਾਣ ਕੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਇਹ?
ਨਹੀਂ, ਚਲੋ ਇਹ ਤਾਂ ਪਤਾ ਨਹੀਂ ਮੈਨੂੰ, ਇਸ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ ਕਿ ਕਿਉਂ ਇੱਥੇ ਜਹਾਜ਼ ਲਾਹਿਆ। ਪਰ ਗੱਲ ਇਹ ਹੈ ਕਿ ਅਮਰੀਕਾ ਆਪਾਂ ਉਹਨੂੰ ਕਹਿ ਦਿੰਦੇ ਆ ਏ ਕੈਟਾਗਰੀ ਦਾ ਮੁਲਕ ਹੈ, ਪਰ ਅਮਰੀਕਾ ਵੀ ਇਸ ਵੇਲੇ ਆਪਦਾ ਜੋ ਸਿਸਟਮ ਉੱਥੇ ਖਰਾਬ ਹੋਇਆ ਸੀ, ਉਹ ਸੁਧਾਰ ਕਰਨ ਲੱਗਿਆ ਹੋਇਆ, ਪਰ ਉਹਦੇ ਵਿੱਚ ਆਪਣਾ ਨੁਕਸਾਨ ਹੋ ਰਿਹਾ। ਆਪਣੇ ਨੌਜਵਾਨ ਬੜੇ ਪੈਸੇ ਖਰਚ ਕੇ ਵਿਚਾਰੇ ਜ਼ਮੀਨਾਂ ਵੇਚ ਕੇ ਉੱਧਰ ਗਏ ਸੀ, ਜਿਹੜੇ ਏਜੰਟਾਂ ਨੇ ਦੋ ਨੰਬਰ 'ਚ ਭੇਜੇ ਸੀ। ਹੁਣ ਉਸ ਪਰਿਵਾਰਾਂ ਦਾ ਸਭ ਤੋਂ ਵੱਡਾ ਨੁਕਸਾਨ ਹੋ ਰਿਹਾ ਤੇ ਮੈਂ ਸਮਝਦਾ ਕਿ ਇਸ ਗੱਲ ਦਾ ਪਹਿਲਾਂ ਧਿਆਨ ਦੇਣਾ ਚਾਹੀਦਾ ਸੀ। ਪਰ ਹੁਣ ਕਿਉਂਕਿ ਅਮਰੀਕਾ ਦਾ ਪ੍ਰੈਰੋਗੇਟਿਵ ਹੈ, ਆਪਾਂ ਉਹਦੇ ਵਿੱਚ ਕੁਝ ਕਹਿ ਨਹੀਂ ਸਕਦੇ, ਉਹਨਾਂ ਦਾ ਮੁਲਕ ਹੈ, ਉਹਨਾਂ ਦੀ ਪਾਲਿਸੀ ਹੈ, ਪਰ ਉਹਨਾਂ ਪਰਿਵਾਰਾਂ ਦਾ ਜ਼ਰੂਰ ਸਰਕਾਰ ਨੂੰ ਸਾਰ ਲੈਣੀ ਚਾਹੀਦੀ ਹੈ। ਉਹਨਾਂ ਪਰਿਵਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਓਕੇ, ਕਰ ਲਈਏ।